ਸਾਡੀ ਸਟੇਟਮੈਂਟ ਦੇ ਫੈਸਲੇ ਮੁਤਾਬਕ ਸਰਕਲ ਵਾਈਜ਼ ਕਨਵੈਨਸ਼ਨ ਅਸੀਂ ਸ਼ੁਰੂ ਕੀਤੀਆਂ ਸੀ ਜਿਹਦੇ ਵਿੱਚ ਅੱਜ ਬਹਾਰਦੀ ਸਰਕਲ ਦੀ ਕਨਵੈਨਸ਼ਨ ਜਿਹੜੀ ਹੈਗੀ ਆ ਅਸੀਂ ਇੱਥੇ ਕੀਤੀ ਆ ਲਾਲੂ ਦੇ ਵਿੱਚ ਇਸ ਕਨਵੈਨਸ਼ਨ ਦੇ ਵਿੱਚ ਸਾਡਾ ਮੰਤਵ ਜਥੇਬੰਦੀ ਨੂੰ ਮਜ਼ਬੂਤ ਕਰਨਾ ਸਾਡੀ ਜਥੇ ਸਾਡੀਆਂ ਮੰਗਾਂ ਬਾਰੇ ਲੋਕਾਂ 'ਚ ਗੱਲ ਲੈ ਕੇ ਜਾਣੀ ਤੇ ਲੋਕਾਂ ਦੇ ਵਿਚਾਰਾਂ ਨੂੰ ਅਗਲੇ ਸੰਘਰਸ਼ ਵਾਸਤੇ ਜਿਹੜਾ ਹੈਗਾ ਲੈਣਾ ਇਹ ਵੀ ਸਾਡਾ ਇੱਕ ਪਰਜੋਜਨ ਸੀ ਜਿਹਦੇ ਵਿੱਚ ਜਿਹੜਾ ਹੈਗਾ ਸਾਡੇ ਸਾਥੀਆਂ ਨੇ ਬਹੁਤ ਸੋਹਣੇ ਵਿਚਾਰ ਦਿੱਤੇ ਸਾਰੇ ਸਾਥੀਆਂ ਨੇ ਇੱਥੇ ਉਹ ਸਾਰੇ ਸਾਥੀਆਂ ਨੂੰ ਨੋਟ ਕਰਕੇ ਅਸੀਂ ਅਗਲੀ ਆਪਣੀ ਰਣਨੀਤੀ ਕਿਉਂਕਿ ਪਿਛੇ ਲੰਬੇ ਸਮੇਂ ਤੋਂ ਇਸ ਸੰਘਰਸ਼ ਕਰਦੇ ਆ ਰਹੇ ਹਾਂ ਅਸੀਂ ਜਿੱਥੇ ਪੰਜਾਬ ਸਰਕਾਰ ਦੇ ਨਾਲ ਮੁਲਾਜ਼ਮਾਂ ਤੇ ਪੈਨਸ਼ਨ ਸਾਂਝੇ ਫਰੰਟ ਦੇ ਉੱਤੇ ਬੈਨਰ ਥੱਲੇ ਵੀ ਅਸੀਂ ਕੰਮ ਕੀਤਾ ਮੁਲਾਜ਼ਮ ਤੇ ਜਿਹੜੇ ਪੰਜਾਬ ਗਵਰਨਮੈਂਟ ਪੈਨਸ਼ਨ ਜੁਆਇੰਟ ਫਰੰਟ ਦੇ ਤੌਰ ਤੇ ਅਸੀਂ ਕੰਮ ਕੀਤਾ ਅਸੀਂ ਪੈਨਸ਼ਨ ਜਥੇਬੰਦੀ ਵੱਲੋਂ ਵੀ ਆਪਣੇ ਤੌਰ ਤੇ ਸੰਘਰਸ਼ ਕੀਤਾ ਉਹ ਸਾਰੇ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ ਅੱਜ ਸਾਡਾ ਅਸੀਂ ਸੋਚਿਆ ਸੀ ਵੀ ਇੱਥੇ ਹੋਰ ਵਿਚਾਰ ਲਈਏ ਥੱਲੇ ਫੀਲਡ ਦੇ ਵਿੱਚੋਂ ਵੇ ਸਾਨੂੰ ਕਿਸ ਢੰਗ ਦਾ ਸੰਘਰਸ਼ ਕਰਨਾ ਚਾਹੀਦਾ ਜਿਹਦੇ ਨਾਲ ਅਸੀਂ ਪਾਵਰ ਕਾਮ ਦੇ ਉੱਤੇ ਆਪਣੀ ਜਿਹੜੀ ਹੈਗਾ ਦਬਾਅ ਪਾ ਸਕੀਏ ਅਸੀਂ ਆਪਣੇ ਮੰងਾਂ ਬੁਲਾ ਸਕੀਏ ਇਹਦੇ ਵਾਸਤੇ ਅਸੀਂ ਅੱਜ ਇੱਥੇ ਰਹਿਣ ਸਾਂ ਇੱਥੇ ਕਿਹੜੀ ਜਿਹੋ ਕੰਮਿਊਨੀਕੇਸ਼ਨ ਹੋਈ ਹੈ ਕੀ ਮੰਗਾਂ ਤੁਹਾਡੀਆਂ ਤੇ ਇਸ ਕੰਮਿਊਨੀਕੇਸ਼ਨ ਵਿੱਚ ਕੀ ਮੰਗਾਂ ਨੂੰ ਮਤਲਬ ਹਾਸਲ ਕਰਵਾਉਣ ਵਾਸਤੇ ਕੀ ਰਣਨੀਤੀ ਕਰਨੀ ਦੇਖੋ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਨੇ ਸਾਡੀਆਂ ਮੰਗਾਂ ਇਹ ਨਹੀਂ ਵੀ ਸਾਡੇ ਪੰਜਾਬ ਗਵਰਨਮੈਂਟ ਜਿਹੜੀ ਹੈਗੀ ਆ ਇੱਕ 2.53 ਦਾ ਫਾਰਮੂਲਾ ਹੈ ਜਿਹੜਾ ਕਿ ਪੇ ਕਮਿਸ਼ਨ ਰეკਮੈਂਡ ਕੀਤਾ ਸੀ ਇੱਕ ਇੱਕ 16 ਤੋਂ ਪਹਿਲਾਂ ਜਿਹੜੇ ਰਿਟਾਇਰੀ ਹੋ ਗਏ ਉਹਨਾਂ ਵਾਸਤੇ ਉਹ ਪੰਜਾਬ ਸਰਕਾਰ ਨਹੀਂ ਦੇ ਰਹੀ ਸਾਡੀ ਮੰਗ ਆ ਕਿ 2.59 ਦਾ ਫੈਕਟਰ ਜਿਹੜਾ ਹੈਗਾ ਉਹ ਸਾਰਿਆਂ ਨੂੰ ਦਿੱਤਾ ਜਾਵੇ ਇਸ ਤੋਂ ਬਾਅਦ ਇੱਕ ਇੱਕ 16 ਤੋਂ ਲੈ ਕੇ 21 ਤੱਕ ਜਿਹੜਾ ਹੈਗਾ ਸਾਡਾ ਸਾਢੇ 5 ਸਾਲ ਦਾ ਬਕਾਇਆ ਹੈਗਾ ਪੀ ਰਿਵਿਜ਼ਨ ਦਾ ਉਹਦੇ ਵਾਸਤੇ ਸਾਡੀ ਮੰਗ ਹੈਗੀ ਆ ਡੀਏ ਦੀ ਕਿਸ਼ਤਾਂ ਜਿਹੜੇ ਕਿ ਪੰਜਾਬ ਦੀਆਂ ਸਾਰੀਆਂ ਸਟੇਟਾਂ ਦੇ ਚੁੱਕੀਆਂ ਨੇ ਇੰਡੀਆ ਦੀਆਂ ਸਾਰੀਆਂ ਸੈਂਟਰ ਦੀਆਂ ਹਰਿਆਣਾ ਦੇ ਚੁੱਕਿਆ ਹਿਮਾਚਲ ਦੇ ਚੁੱਕਿਆ ਸਾਰੀਆਂ ਸਟੇਟਾਂ ਪਰ ਪੰਜਾਬ ਗਵਰਨਮੈਂਟ ਕਹਿੰਸੀ ਆ ਇਹ ਦੇਖੋ 53% ਡਿਊ ਹੋ ਗਿਆ ਪਰ ਸਾਨੂੰ ਜਿਹੜਾ 48% ਇਹਦੇ ਮਿਲਿਆ ਸਾਨੂੰ ਉਹਦੇ ਵਿੱਚ 42% ਮਿਲਿਆ ਸਾਨੂੰ ਉਹਦੇ ਪਿੱਛੇ ਵੀ ਲੜ ਰਹੇ ਹਾਂ ਸੋ ਸਾਡੀਆਂ ਇਹ ਮੰਗਾਂ ਨੇ ਵੀ ਜਿਹਦੇ ਕਰਕੇ ਅਸੀਂ ਲਗਾਤਾਰ ਜਿਹੜੇ ਹੈਗੇ ਉਹ ਸੰਘਰਸ਼ ਦੇ ਰਾਹ ਦੇ ਉੱਤੇ ਆ ਇੱਥੇ ਅਸੀਂ ਫੀਡਬੈਕ ਲਈ ਵੀ ਸਾਨੂੰ ਕਿੱਦਾਂ ਦਾ ਕਰਨਾ ਚਾਹੀਦਾ ਉਹ ਸਾਡੀ ਅੱਜ ਇੱਥੇ ਪ੍ਰਯੋਜਨ ਸੀ ਪਿਛਲੀ ਸਰਕਾਰਾਂ ਵਿੱਚ 8 ਸਾਲਾਂ ਤੋਂ ਕਹਿ ਰਹੇ ਤੁਸੀਂ ਲਗਭਗ 10 ਸਾਲ ਹੋ ਗਏ ਪਿਛਲੀ ਸਰਕਾਰਾਂ ਨੇ ਵੀ ਨਹੀਂ ਦਿੱਤਾ ਹੁਣ ਵਦਨੇ ਨੇ ਵੀ ਨਹੀਂ ਦਿੱਤਾ ਕਾਰਨ ਕੀ ਮੰਦੇ ਹੋ ਸੀ ਨਹੀਂ ਕਾਰਨ ਮੈਂ ਤਾਂ ਇਹ ਕਹਿ ਸਕਦਾ ਕਿ ਉਹ ਸਾਨੂੰ ਜਿਹੜੇ 파ਟ ਨਹੀਂ ਸਮਝ ਰਹੇ ਇੱਕ ਸਮਾਂ ਸੀਗਾ ਜਦੋਂ ਸਰਕਾਰਾਂ ਕਹਿੰਦੀ ਸੀ ਕਿ ਮੁਲਾਜ਼ਮ ਸਾਡਾ ਇੱਕ 파ਟ ਆ ਇਹ ਸਾਡੀ ਮਸ਼ੀਨਰੀ ਆ ਇਹਦੇ ਬਿਨਾ ਨਹੀਂ ਚੱਲ ਸਕਦੇ ਪੱਜ ਅੱਜ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹ ਮੁਲਾਜ਼ਮਾਂ ਨੂੰ ਇੱਕ ਮਰ ਜਿਹੜਾ ਹੈਗਾ ਉਹ ਆਪਣਾ ਗੁਲਾਮ ਸਮਝ ਰਹੀ ਆ ਇਸ ਤੋਂ ਇਲਾਵਾ ਪੈਨਸ਼ਨਰਾਂ ਨੂੰ ਆਪਣੇ ਤੇ ਬੋਝ ਸਮਝ ਰਹੀ ਆ ਉਹ ਕਹਿੰਦੇ ਪੈਨਸ਼ਨ ਦੀ ਬਹੁਤ ਜ਼ਿਆਦਾ ਪੈਨਸ਼ਨ ਲਾਇਬਿਲਟੀ ਬਹੁਤ ਜ਼ਿਆਦਾ ਆ ਜਦੋਂ ਕਿ ਅਸੀਂ ਕਹਿੰਦੇ ਪੈਨਸ਼ਨ ਲਾਇਬਿਲਟੀ ਨਹੀਂ ਲਾਇਬਿਲਟੀ ਦਾ ਪੋਲੀਟੀਸ਼ੀਅਨ ਦੀ ਆ ਜਿਹੜੇ ਜਿਹੜੇ 1 ਲੱਖ ਜਿਹੜੇ 85000 ਤੋਂ 3 ਲੱਖ ਦੀ ਜਿਹੜੇ ਆਪਣੇ ਸੈਲਰੀ ਕਰ ਲੈਂਦੇ ਨੇ ਉਨਾਂ ਹੀ ਲੈਬਿਲਟੀ ਨਹੀਂ ਖਜ਼ਾਨਾ ਕਿੱਧਰ ਨੂੰ ਜਾ ਰਿਹਾ ਅਸੀਂ ਜਿਹੜਾ ਹੈਗਾ ਕਹਿੰਦੇ ਆ ਅਸੀਂ ਆਪਣੇ ਮੰਗਾ ਪਿੱਛੇ ਸੰਘਰਸ਼ ਦੇ ਉੱਤੇ ਸਾਡੀ ਟੇਕ ਹੈਗੀ ਆ ਉਹ ਅਸੀਂ ਲਗਾਤਾਰ ਸੰਘਰਸ਼ ਕੀਤਾ ਤੇ ਅਸੀਂ ਹੁਣ ਅੱਗੇ ਤੋਂ ਵੀ ਅਸੀਂ ਸੰਘਰਸ਼ ਕਰਦੇ ਰਾਂਗੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਮੀਟਿੰਗ ਦੇ ਕੇ ਉਸ ਤੋਂ ਬਾਅਦ ਮੀਟਿੰਗ ਫਿਰ ਰੱਦ ਕਰ ਦਿੰਦਾ ਟਾਈਮ ਤੇ ਵੀ ਟਾਈਮ ਹੁੰਦਾ ਉਸ ਟਾਈਮ ਫਟਕੀ ਆ ਜਾਂਦੀ ਹੈ ਵੀ ਇਹ ਨਹੀਂ ਮੀਟਿੰਗ ਐਨੀ ਜਨਦਰ ਪੁੱਛੇ ਜੇ ਮੁਲਾਜ਼ਮਾਂ ਨੇ ਤੇ ਪੈਨਸ਼ਨਰਾਂ ਨੇ ਬਾਈ ਇਲੈਕਸ਼ਨ ਜਿਹਨਾਂ ਨੂੰ ਕੇ ਰਿਆ ਸੀ ਉੱਥੇ ਇਹਨਾਂ ਨੇ ਮੀਟਿੰਗ ਲਈਤੀ ਹੁਣ ਫਿਰ ਉਸ ਤੋਂ ਬਾਅਦ ਮੇਡੀਆਂ ਪੋਸਟਪੋਨ ਹੋ ਗਈਆਂ ਜੋ ਡੈਕਸ਼ਨ ਦੁਆਰਾ ਆਉਂਦੇ ਨੇ ਜੋ ਮੀਟਿੰਗ ਲਈ ਦਿੰਦਾ ਪਰ ਮਤਲਬ ਮਸਲਾ ਹੱਲ ਕਰਨ ਵਾਲੀ ਨਹੀਂ ਜਾ ਰਿਹਾ ਉਹ ਹੋਰ ਮਸਲਿਆਂ ਵੱਲ ਲੱਗਿਆ ਹੋਇਆ ਹੈ ਪਰ ਨਾ ਹੀ ਹੁੰਦਾ ਧਿਆਨ ਮੁਲਾਜ਼ਮਾਂ ਵੱਲੇ ਤੇ ਨਾ ਹੀ ਪੈਨਸ਼ਨਾਂ ਵੱਲੇ ਕੀ ਕਾਰਨ ਸਮਝਦੇ ਹੋ ਕਿਉਂ ਨਹੀਂ ਹਿੱਲ ਧਿਆਨ ਬਸ ਉਹ ਐਸਾ ਉਹ ਇਸ ਗੱਲ ਨੂੰ ਇਗਨੋਰ ਕਰਦੇ ਲਗਾਤਾਰ ਆਦੀ ਸਮਝ ਨਾਲ ਵੀ ਹੁਣ ਜੋ ਜੋ ਮੁਲਾਜ਼ਮ ਜਿਹੜੇ ਬੰਦੇ ਨੇ 40 ਸਾਲਾਂ ਦੀ ਜ਼ਿੰਦਗੀ ਦੇ ਮਿਹਨਤ ਚ ਲਾਏ ਨੇ ਕਿ ਉਹਨਾਂ ਨੂੰ ਪੰਜਾਬ ਸਾਰੇ ਹਿੰਦੁਸਤਾਨ ਦੇ ਵਿੱਚ ਡੀਏ ਲੋਕਾਂ ਨੂੰ ਪੂਰਾ ਮਹਿਸੂਸ ਰਿਹਾ ਕਿ ਇਹਨਾਂ ਦਾ ਲੈਂਡ ਰੱਕੀ ਹੈਗਾ ਉਹਨਾਂ ਦੇ ਪਿਣਾ ਦੇ ਪਰਿਵਾਰਿਕ ਜ਼ਿੰਮੇਵਾਰੀਆਂ ਵੀ ਨੇ ਉਹਨਾਂ ਵਾਸਤੇ ਉਹਨਾਂ ਡੈਰ ਹੋ ਰਿਹਾ ਹੈ ਅਗਲੇ ਪਰ ਉਹਨਾਂ ਨੂੰ ਇਸ ਗੱਲ ਦਾ ਸੁਚੇਤ ਨਹੀਂ ਕੋਈ ਹੈਗਾ ਅਸੀਂ ਅੱਜ ਇੱਥੇ ਕਨਵੈਨਸ਼ਨ ਵਾਸਤੇ ਆਏ ਸੀ ਇਹ ਪੰਜਾਬ ਲੈਵਲ ਤੇ ਸੂਬੇ ਭਰ ਦੇ ਫੈਸਲੇ ਮੁਤਾਬਕ ਅਸੀਂ ਕਨਵੈਨਸ਼ਨਾਂ ਕਰ ਰਹੇ ਹਾਂ ਇਹਨਾਂ ਕਨਵੈਨਸ਼ਨਾਂ ਦੇ ਵਿੱਚ ਅਸੀਂ ਤਿਆਰੀ ਕਰਨੀ ਸੀ ਆਉਣ ਵਾਲੀ ਰਣਨੀਤੀ ਦੀ ਕਿਉਂਕਿ ਸਾਡੀਆਂ ਇਲੈਕਸ਼ਨਾਂ ਆ ਰਹੀਆਂ ਨੇ ਉਹ ਤੁਹਾਡੇ ਸਾਹਮਣੇ ਹੀ ਆ ਇਥੇ ਕਨਵੈਨਸ਼ਨ ਜਿਹੜੀ ਆ ਉਹ ਸਾਰੂ ਢੰਗ ਨਾਲ ਨਹੀਂ ਹੋ ਸਕੀ। ਜੀ। ਔਰ ਸਾਡੀ ਕੋਸ਼ਿਸ਼ ਆ ਵੀ ਫਿਰ ਵੀ ਉਹਨੂੰ ਜਿਹੜਾ ਉਹ ਸਾਰੂ ਢੰਗ ਨਾਲ ਕੀਤੀ ਜਾਵੇ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਸਾਥੀ ਨਾਗਪਾਲ ਜੀ ਨੇ ਦੱਸਿਆ ਵੀ ਡੀਏ ਨਹੀਂ ਦੇ ਰਹੇ। ਸਰਕਾਰ ਦੀ ਨੀਤ ਮਾੜੀ ਆ। ਹੁਣ ਆਈਐਸ ਹੈ ਉਹਨਾਂ ਲੋਬੀ ਨੂੰ ਜਦੋਂ ਡੀਏ ਆਉਂਦਾ ਉਹਨਾਂ ਇੱਕ ਨੋਟੀਫਿਕੇਸ਼ਨ ਕਰਾਇਆ ਹੈ ਸੈਂਟਰ ਜਦੋਂ ਵੀ ਡੀਏ ਦਿੰਦਾ ਉਸੇ ਵੇਲੇ ਉਹਨਾਂ ਦਾ ਡੀਏ ਜਿਹੜਾ ਉਹਨਾਂ ਨੂੰ ਮਿਲ ਜਾਂਦਾ ਹੈ। ਇਹ ਸਾਰਾ ਕੁਝ ਸਰਕਾਰ ਨੇ ਅਸਲ ਦੇ ਵਿੱਚ ਇੱਕ ਮੀਟਿੰਗ ਮੈਂ ਕਹਿਣਾ ਨਹੀਂ ਚਾਹੁੰਦਾ ਕਿੱਥੇ ਹੋਈ ਸੀ ਚੀਮਾ ਸਾਹਿਬ ਨਾਲ ਬੈਠੇ ਸੀ ਮੈਂ ਵੀ ਉੱਥੇ ਹੀ ਸੀ ਉਹਨਾਂ ਮੁਲਾਜ਼ਮਾਂ ਨੂੰ ਵੋਟਾਂ ਹੀ ਨਹੀਂ ਪਾਈਆਂ ਇਹਨਾਂ ਨੂੰ ਕੁਝ ਦੇਣਾ ਹੀ ਨਹੀਂ ਪਰ ਇਹ ਭਲੇਖਾ ਸਰਕਾਰ ਦਾ ਮੁਲਾਜ਼ਮਾ ਨੇ 22 ਦੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਦੀ ਇੰਨੀ ਮਦਦ ਕੀਤੀ ਜਿਦੇ ਕਰਕੇ ਜਿੱਤ ਕੇ ਆਏ ਤੇ ਪਰ ਮੁਲਾਜ਼ਮਾਂ ਵੱਲ ਧਿਆਨ ਨਹੀਂ ਕੀਤਾ ਮੁਲਾਜ਼ਮ ਕੀ ਪੂਰਾ ਸਾਰਾ ਹੀ ਤਬਕਾ ਕਿਸਾਨ ਹੋਣ ਮਜ਼ਦੂਰ ਹੋਣ ਸਟੂਡੈਂਟ ਹੋਣ ਕਿਸੇ ਨੂੰ ਕੁਝ ਨਹੀਂ ਦੇ ਰਹੀ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਦੇ ਵਾਸਤੇ ਕੁਝ ਕਰੇ ਤੇ ਤੁਹਾਡੀ ਜਿਹੜੀ ਕਨੋਕੇਸ਼ਨ ਹੈ ਅੱਜ ਲਾਲੜੂ ਵਿਖੇ ਰੱਖੀ ਗਈ ਹੈ ਤਾਂ ਮਨ ਨੂੰ ਲੱਗਦਾ ਇਸ ਕਨੋਕੇਸ਼ਨ ਦੀ ਜੋ ਸੁਚਾਰੂ ਰੂਪ ਨਾਲ ਨਹੀਂ ਚੱਲ ਰਹੀ ਕੀ ਕਾਰਨ ਕੀ ਹੈ ਦੇ ਪਿੱਛੇ ਨਹੀਂ ਇਹਨੂੰ ਅਸੀਂ ਵਿਚਾਰ ਲਾਂਗੇ ਇਹ ਥੋੜੇ ਜੇ ਮਸਲੇ ਮਸਲੇ ਹੋ ਜਾਂਦੇ ਨੇ ਕਈ ਵਾਰੀ ਕਈ ਇਹਦੇ ਤੇ ਅਸੀਂ ਵਿਚਾਰ ਕਰਾਂਗੇ ਸਾਡੀਆਂ ਮੀਟਿੰਗਾਂ ਹੋਣਗੀਆਂ ਹੁਣ ਇਹ ਤੋਂ ਬਾਅਦ ਦੇ ਵਿੱਚ ਅਸੀਂ ਇਹਨੂੰ ਵਿਚਾਰਾਂਗੇ ਮੰਦਭਾਗੀ ਹੈ ਕਿਉਂਕਿ ਸਾਨੂੰ ਇਦਾਂ ਨਹੀਂ ਹੋਣਾ ਚਾਹੀਦਾ ਪਰ ਚਲੋ ਉਹਦੀ ਅਹੀ ਚਾਹਾਂਗੇ ਵੀ ਇਹਨਾਂ ਨੂੰ ਸੂਬਾ ਕਮੇਟੀ ਦੇ ਧਿਆਨ 'ਚ ਵੀ ਲਾਵਾਂਗੇ ਜਿਹੜੀ ਸੂਬਾ ਵਰਕਿੰਗ ਹੋਗੀ ਅਸੀਂ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੂੰ ਭੇਜਾਂਗੇ ਉਹ ਅਸੀਂ ਇਹਨੂੰ ਇੱਧਰ ਧਿਆਨ ਦੇਵਾਂਗੇ ਪਰ ਮੰਦਭਾਗੀ ਹੈ ਵੀ ਜਿਹੜੀ ਅੱਜ ਕਨਵੈਨਸ਼ਨ ਸਾਰੂ ਢੰਗ ਨਾਲ ਨਹੀਂ ਹੋ ਸਕਦੀ ਤੇ ਜਿਹੜੀ ਕਨਵੈਨਸ਼ਨ ਹੋ ਰਹੀ ਹੈ ਇਹਦੇ 'ਚ ਲੱਗਦਾ ਹੈ ਕਿ ਸਰਕਾਰ ਉੱਤੇ ਦਬਾਅ ਪਵੇਗਾ ਨਹੀਂ ਇਹ ਕਿਤੇ ਇਕਾਦੁਕਾ ਹਰ ਪਾਰਟੀ ਦੇ ਵਿੱਚ ਹੋ ਜਾਂਦਾ ਇਹਦੇ 'ਚ ਜੇ ਇੱਥੇ ਅੱਜ ਕੋਈ ਮਾੜੀ-ਮੋਟੀ ਆਈ ਹੈ ਗੱਲਬਾਜੀ ਉਹ ਸੂਬੇ ਦੇ ਜਨਰਲ ਸਖਤਰ ਬੈਠੇ ਨੇ ਸੂਬੇ ਦੇ ਹੋਰ ਲੀਡਰ ਬੈਠੇ ਨੇ ਵਿਚਾਰ ਲੈਣਗੇ ਲੋਕ ਰਾਜਾ ਜਿੱਦੂ ਵੋਟਾਂ ਪੈਣ ਗਿਆ ਆਉਣ ਵਾਲੀ ਇਲੈਕਸ਼ਨ ਵਿੱਚੋਂ ਜਿੱਤ ਜੇਗਾ ਇਹਦੀ ਕੋਈ ਗੱਲ ਨਹੀਂ ਐ ਨੂੰ ਇੰਨੀ ਕੋਈ ਟੈਨਸ਼ਨ ਨਹੀਂ ਹੈ ਲੰਬੇ ਸਮੇਂ ਤੋਂ ਸਰਕਾਰ ਨੇ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨਣੀਆਂ ਤਾਂ ਇੱਕ ਪਾਸੇ ਨਾ ਕੋਈ ਮੈਨੇਜਮੈਂਟ ਮੀਟਿੰਗ ਦੇ ਰਹੀ ਹੈ ਨਾ ਸਰਕਾਰ ਕੋਈ ਹੱਲ ਕਰ ਰਹੀ ਹੈ ਉਹਨਾਂ ਮੰਗਾਂ ਦਾ ਇਸ ਕਰਕੇ ਵੀ ਅਸੀਂ ਲਗਾਤਾਰ ਲੜ ਰਹੇ ਹਾਂ ਹੁਣ ਆਪਣੇ ਸਾਥੀਆਂ ਨੂੰ ਅਗਲੀ ਲੜਾਈ ਵਾਸਤੇ ਤਿਆਰ ਕਰਨ ਵਾਸਤੇ ਉਹਨਾਂ ਨੂੰ ਕਨਵਿੰਸ ਕਰੀਏ ਕਨਵਿੰਸ ਕਰਕੇ ਉਹਨਾਂ ਨੂੰ ਲੜਾਈ ਦੇ ਰਸਤੇ ਪਾਈਏ ਮੀਟਿੰਗਾਂ ਜਿਹੜੀਆਂ ਆਪਣੀਆਂ ਕਨਵੈਨਸ਼ਨਾਂ ਰੱਖੀਆਂ ਹੋਈਆਂ ਸਾਡੀਆਂ ਮੰਗਾਂ ਜਿਨ੍ਹਾਂ ਦੇ ਵਿੱਚੋਂ ਮੁੱਖ ਮੰਗਾਂ ਸਾਡੀਆਂ ਇਹ ਹੈ ਕਿ ਸਾਡੇ ਜਿਹੜੇ ਪੈਨਸ਼ਨਰ ਹੈ ਉਹਨਾਂ ਨੂੰ ਜਦੋਂ ਉਹ ਰਿਟਾਇਰ ਹੋ ਜਾਂਦੇ ਉਦੋਂ ਜੁਨਟਾਂ ਦੀ ਮਾਫੀ ਹੈ ਜਿਹੜੀ ਉਹ ਖਤਮ ਕਰ ਦਿੰਦੇ 1 ਇੱਕ 2016 ਤੋਂ ਸਾਡੇ ਜਿਹੜੇ ਪੈਨਸ਼ਨਰ ਉਹਨਾਂ ਨਾਲ ਹੋਰ ਸਰਕਾਰ ਨੇ ਤਰੋ ਹਕਮ ਆਇਆ ਕਿ ਰੈਗੂਲਰ ਮੁਰਾਜਮਾ ਨੂੰ 2.68 ਦੇ ਨਾਲ ਕਨਵਰਸ਼ਨ ਕੀਤੀ ਤੇ ਜਿਹੜੇ ਪੈਨਸ਼ਨਰ ਸਾਥੀ ਹੈ ਉਹਨਾਂ ਦੀ 2.44 ਨਾਲ ਕੀਤੀ ਇੱਕ ਇੱਕ 2016 ਤੋਂ ਲਗਾਤਾਰ ਅਸੀਂ ਲੜ ਰਹੇ ਹਾਂ ਵੀ ਸਾਡੇ ਸਕੇਲਾਂ ਦਾ ਏਰੀਅਰ ਦੇਓ ਤੇ ਸਾਡਾ 36% ਜਿਹੜਾ ਡੀਏ ਦਾ ਏਰੀਅਰ ਹੈ ਉਹ ਸਰਕਾਰ ਨੇ ਡੰਪ ਕੀਤਾ ਹੋਇਆ ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਸਰਕਾਰ ਨਾਲ ਤੁਹਾਡੀ ਸਰਕਾਰ ਨਾਲ ਸਾਡੀ ਕੋਈ ਮੀਟਿੰਗ ਨਹੀਂ ਹੋਈ ਸਾਡੀ ਤਾਂ ਮੈਨੇਜਮੈਂਟ ਨਾਲ ਮੀਟਿੰਗਾਂ ਹੁੰਦੀਆਂ ਮੈਨੇਜਮੈਂਟ ਮੀਟਿੰਗਾਂ 'ਚ ਮੰਨ ਜਾਂਦੀ ਉਹ ਤੋਂ ਬਾਅਦ ਕੋਈ ਲਾਗੂ ਨਹੀਂ ਕਰਦੀ ਮੁੱਕਰ ਜਾਂਦੀ ਕੁਝ ਨਹੀਂ ਕਰ ਰਹੀ ਲੱਗਦਾ ਇਸ ਦੇ ਪਿੱਛੇ ਕਾਰਨ ਕੀ ਸਮੱਸਿਆ ਹੈ ਇਸ ਦੇ ਪਿੱਛੇ ਕਾਰਨ ਇਹ ਹੈ ਕਿ ਮੈਨੇਜਮੈਂਟ ਅਸਲ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਲੋਕ ਆ ਜਾਂ ਜਿਨ੍ਹਾਂ ਨੇ ਕੀਤਾ ਪਹਿਲਾਂ ਕੰਮ ਉਹਨਾਂ ਨੂੰ ਦੇਣਾ ਹੀ ਕੁਛ ਨਹੀਂ ਚਾਹੁੰਦੀ ਉਹ ਸਿਰਫ ਆਪਣੀ ਐਸ਼ੋ-ਇਸ਼ਰਤ ਕਰਨੀ ਚਾਹੁੰਦੀ ਹੈ ਤੇ ਜਿਹੜੇ ਕੰਮਾਂ ਦੇ ਨਾਲ ਉਹਨਾਂ ਨੂੰ ਵੋਟ ਬੈਂਕ ਉਹਨਾਂ ਦਾ ਬਣਦਾ ਏ ਉਹਦੇ ਵਾਸਤੇ ਲੋਕਾਂ ਨੂੰ ਮਾੜਾ-ਮੋਟਾ ਟੀਲਫੋਨ ਬੈਨੀਫਿਟ ਦੇ ਜਾਂਦੀ ਜਿੱਦਾ 300 ਜੁੰਟ ਦੀ ਜਿਨ੍ਹਾਂ ਲੋਕਾਂ ਨਾਲ ਤਾਂ ਇੱਥੇ ਹੱਡ ਪਣਾਏ ਅੱਖਾਂ ਤੋਂ ਅੰਨੇ ਹੋ ਗਏ ਖੰਮਿਆਂ ਪਰ ਡਿੱਗ ਗਏ ਕਿਤਨਾ ਕਿਤੇ ਪੈਨਸ਼ਨਰ ਵੀ ਤਾਂ ਵੋਟਰ ਕੇ ਲਾਂਦੇ ਨੇ ਹਾਂਜੀ ਪੈਨਸ਼ਨਰ ਵੀ ਤਾਂ ਵੋਟ ਪਾਉਂਦੇ ਨੇ ਉਹਨਾਂ ਨੂੰ ਵੀ ਅੱਕ ਹੈ ਹਾਂ ਪੈਨਸ਼ਨਰ ਤਾਂ ਵੋਟ ਵੋਟਾਂ ਦਾ ਹੱਕ ਤਾਂ ਹੈਗਾ ਪਰ ਜਿਹੜਾ ਪੈਨਸ਼ਨਰ ਦਾ ਹੱਕ ਹੈ ਉਹ ਨਹੀਂ ਨਾ ਮਿਲ ਰਿਹਾ ਜੀ ਉਹ ਹੱਕ ਜਿੰਨ ਜਿਹੜੇ ਲੋਕਾਂ ਨੇ ਖੰਭੇ ਨੂੰ ਹੱਥ ਨਹੀਂ ਲਾਇਆ ਉਹਨਾਂ ਨੂੰ ਵੀ 300 ਜੁੰਟ ਮਿਲ ਰਹੀ ਹੈ ਸਾਡੇ ਪੈਨਸ਼ਨਰਾਂ ਦਾ ਜਿਹੜਾ ਰਗ ਕੋਟਾ ਸੀ ਉਹ ਖਤਮ ਕਰ ਦਿੱਤਾ ਅੱਜ ਉਹ ਸਰਕਲ ਦੀ ਕਨਵੋਕੇਸ਼ਨ ਆਇਆ ਹੋਰ ਸੂਬਾ ਦੇ ਜੋ ਕਮੇਟੀ ਆ ਉਹਦੇ ਮੈਂਬਰ ਵੀ ਆਏ ਹਾਂ ਹਾਂਜੀ ਹਾਂਜੀ ਤੁਮ ਮਤਲਬ ਕੀ ਮਤਲਬ ਇਹਦੇ ਵਿੱਚ ਕੀ ਮੰਤ ਇਹ ਚ ਤਿਆਰੀ ਕਰ ਰਹੇ ਆਸੀਂ ਵੀ ਅਗਲੀ ਲੜਾਈ ਕਿੱਦਾਂ ਦੀ ਲੜੀ ਜਾਵੇ ਉਹ ਪਿਛਲੇ ਸਮੇਂ ਦੀਆਂ ਜੋ ਘਾਟਾਂ ਕਮਜ਼ੋਰੀਆਂ ਰਹੀਆਂ ਉਹਨਾਂ ਨੂੰ ਦੂਰ ਕਰਕੇ ਆਉਣ ਵਾਲੇ ਸਮੇਂ ਦਾ ਵਿੱਚ ਬੜਾ ਸੰਘਰਸ਼ ਕਰਕੇ ਮੈਨੇਜਮੈਂਟ ਦੇ ਉੱਪਰ ਤੇ ਸਰਕਾਰ ਦੇ ਉੱਪਰ ਆਪਣਾ ਦਵਾਰ ਲਾ ਬੰਦ ਕਰਕੇ ਆਪਣੀਆਂ ਮੰਗਾਂ ਜਿਹੜੀਆਂ ਮਨੋਈਆਂ ਜਣਾ ਸਭ